ਹਾਂਜੀ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਝੋਨੇ ਦੀਆਂ ਜਿਹੜੀਆਂ PR-127 ਤੇ PR-128 ਕਿਸਮਾਂ ਨੇ, ਉਹ ਕਿਸ ਤਰ੍ਹਾਂ ਦੀਆਂ ਨੇ, ਆਪਾਂ ਨੂੰ ਇਸ ਵਾਰ ਝੋਨੇ ਦੇ ਸੀਜ਼ਨ ਦੇ ਵਿੱਚ ਇਹ ਲਗਾਉਣੀਆਂ ਚਾਹੀਦੀਆਂ ਹਨ ਜਾਂ ਨਹੀਂ, ਇਹਨਾਂ ਦੇ ਵਿੱਚ ਜਿਹੜੀ ਖਾਦ ਖੁਰਾਕ ਉਹ ਕਿੰਨੀ ਕੁ ਪੈਂਦੀ ਹੈ ਅਤੇ ਕਿੰਨਾ ਕੁ ਖਰਚਾ ਆਉਂਦਾ ਹੈ ਇਹਨਾਂ ਨੂੰ ਪਾਲਣ ਪੋਸ਼ਣ ਕਰਨ 'ਤੇ, ਅਤੇ ਇਹਨਾਂ ਦਾ ਜਿਹੜਾ ਝਾੜ ਹੈ ਉਹ ਕਿਸ ਤਰ੍ਹਾਂ ਦਾ ਅਤੇ ਪੱਕਣ ਦੇ ਲਈ ਇਹ ਕਿੰਨਾ ਕੁ ਸਮਾਂ ਲੈਂਦੀਆਂ ਨੇ, ਇਸ ਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਹ ਦੋਨੋਂ ਕਿਸਮਾਂ ਜਿਹੜੀਆਂ ਨੇ, ਇਹ ਜਿਹੜੀਆਂ ਪੂਸਾ 44 ਦਾ ਚੰਗਾ ਬਦਲ ਨੇ। ਉਹ ਆਪਾਂ ਇਸ ਕਰਕੇ ਕਹਿ ਰਹੇ ਹਾਂ ਕਿ ਜਿਹੜੀ ਪੂਸਾ 44 ਆ ਉਹ ਪੱਕਣ ਦੇ ਥੋੜ੍ਹਾ ਜ਼ਿਆਦਾ ਸਮਾਂ ਲੈਂਦੀ ਹੈ, ਪਰ PR-127 ਅਤੇ PR-128 ਜਿਹੜਾ ਪੱਕਣ ਦੇ ਵਿੱਚ ਪੂਸਾ 44 ਨਾਲੋਂ ਜਿਹੜਾ 2 ਤੋਂ 3 ਹਫ਼ਤੇ ਦਾ ਸਮਾਂ ਜਿਹੜਾ ਦੋਨੋਂ ਵਰਾਇਟੀਆਂ ਘੱਟ ਲੈਂਦੀਆਂ ਨੇ ਅਤੇ ਝਾੜ ਵੀ ਪੂਸਾ 44 ਦੇ ਬਰਾਬਰ ਦੇ ਦਿੰਦੀਆਂ ਨੇ। ਪੂਸਾ 44 ਜਿਹੜੀ ਵਰਾਇਟੀ ਆ ਹੁਣ ਕਾਫੀ ਪੁਰਾਣੀ ਹੋ ਚੁੱਕੀ ਹੈ, ਉਸ 'ਤੇ ਜਿਹੜਾ ਬਿਮਾਰੀਆਂ ਦਾ ਅਟੈਕ ਵੀ ਬਹੁਤ ਜ਼ਿਆਦਾ ਹੁੰਦਾ ਹੈ। ਇਸ ਕਰਕੇ ਤੁਸੀਂ ਜਿਹੜੇ ਹੁਣ ਇਹ ਨਵੇਂ ਬੀਜ ਨੇ PR-127 ਅਤੇ PR-128, ਇਹਨਾਂ ਨੂੰ ਪੂਸਾ 44 ਦੀ ਜਗ੍ਹਾ ਲਗਾ ਕੇ ਇਹਨਾਂ ਤੋਂ ਚੰਗਾ ਝਾੜ ਲੈ ਸਕਦੇ ਹੋ, ਕਿਉਂਕਿ ਇਹ ਦੋਨੋਂ ਜਿਹੜੇ ਬੀਜ ਨੇ ਇਹਨਾਂ 'ਤੇ ਜਿਹੜਾ ਬਿਮਾਰੀਆਂ ਦਾ ਹਮਲਾ ਉਹ ਵੀ ਘੱਟ ਹੁੰਦਾ ਏ ਅਤੇ ਜਿਹੜਾ ਇਹਨਾਂ ਦਾ ਖਾਦ ਖੁਰਾਕ ਦਾ ਖਰਚਾ ਉਹ ਵੀ ਕਾਫੀ ਪੂਸਾ 44 ਨਾਲੋਂ ਘੱਟ ਹੈ। ਇਸ ਵੀਡੀਓ ਦੇ ਵਿੱਚ ਜਿਹੜਾ ਤੁਸੀਂ ਝੋਨਾ ਵੇਖ ਰਹੇ ਹੋ, ਇਹ ਹੈ ਜੀ PR-127। ਇਹ ਪਿਛਲੀ ਵਾਰ ਜਿਹੜਾ ਲੱਗਿਆ ਹੋਇਆ ਸੀ ਪਿਛਲੇ ਸੀਜ਼ਨ ਦੇ ਵਿੱਚ, ਅਤੇ ਇਸ ਨੂੰ ਜਿਹੜਾ ਲਗਾਉਣ ਦਾ ਸਮਾਂ ਸੀਗਾ ਉਹ ਸੀਗਾ ਜੀ ਜੂਨ ਐਂਡ ਦੇ ਵਿੱਚ ਇਹ ਜਿਹੜਾ ਝੋਨਾ ਲਗਾਇਆ ਸੀਗਾ, ਅਤੇ ਇਸਦੀ ਜਿਹੜੀ ਵਢਾਈ ਆ ਉਹ 10 ਨਵੰਬਰ ਨੂੰ ਸ਼ੁਰੂ ਕੀਤੀ ਸੀਗੀ, ਅਤੇ ਜਿਹੜੀ ਇਸਦੀ ਪਨੀਰੀ ਸੀਗੀ ਉਹ ਆਪਾਂ 25 ਤੋਂ 28 ਦਿਨ ਦੀ ਜਿਹੜੀ ਆਪਣੇ ਖੇਤ ਦੇ ਵਿੱਚ ਲਗਾਈ ਸੀਗੀ। ਇਸ ਵਰਾਇਟੀ ਨੇ ਜਿਹੜਾ ਪੱਕਣ ਦੇ ਵਿੱਚ ਸਮਾਂ ਲਿਆ ਉਹ ਲਿਆ ਜੀ ਪੂਰਾ 130 ਦਿਨ। 130 ਦਿਨ ਦੇ ਵਿੱਚ ਜਿਹੜੀ ਇਹ ਵਰਾਇਟੀ ਪੱਕ ਕੇ ਤਿਆਰ ਹੋ ਗਈ ਸੀ। ਜਿਹੜਾ PR-128 ਝੋਨਾ ਹੈ ਜੀ, ਉਹ ਪੱਕਣ ਦੇ ਲਈ ਇਸ ਵਰਾਇਟੀ ਤੋਂ 10 ਤੋਂ 15 ਦਿਨ ਵੱਧ ਲੈਂਦਾ ਹੈ। PR-127 ਅਤੇ PR-128 ਦੇ ਦੋਨਾਂ ਵਰਾਇਟੀਆਂ ਦੇ ਝਾੜ ਦੇ ਵਿੱਚ ਕੋਈ ਬਹੁਤਾ ਅੰਤਰ ਮੈਨੂੰ ਦੇਖਣ ਦੇ ਵਿੱਚ ਨਜ਼ਰ ਨਹੀਂ ਆਇਆ, ਪਰ ਇੱਕ ਬਹੁਤ ਵੱਡਾ ਅੰਤਰ ਜਿਹੜਾ ਇਹਨਾਂ ਦੋਨਾਂ ਵਰਾਇਟੀਆਂ ਦੇ ਵਿੱਚ ਜਿਹੜਾ ਏ ਉਹ ਇਹ ਹੈ ਜੀ ਕਿ ਜਿਹੜੀ PR-128 ਹੈ ਉਹ ਜਿਹੜੀ ਉਸ ਝੋਨੇ ਦੇ ਵਿੱਚ ਜਿਹੜੀ ਡਿੱਗਣ ਦੀ ਸਮੱਸਿਆ ਉਹ PR-127 ਨਾਲੋਂ ਜ਼ਿਆਦਾ ਆਉਂਦੀ ਹੈ। ਇਸ ਲਈ ਆਪਾਂ ਤੁਹਾਨੂੰ ਇਹੀ ਸਲਾਹ ਦੇਵਾਂਗੇ ਕਿ ਜੇਕਰ ਤੁਸੀਂ ਇਹਨਾਂ ਦੋਨਾਂ ਵਰਾਇਟੀਆਂ ਦੇ ਵਿੱਚੋਂ ਇੱਕ ਵਰਾਇਟੀ ਚੁਣਨੀ ਹੋਵੇ ਤਾਂ ਮੈਂ ਤੁਹਾਨੂੰ ਇਹੀ ਸਲਾਹ ਦੇਵਾਂਗਾ ਕਿ ਜਿਹੜੀ PR-127 variety ਹੈ ਉਹ PR-128 ਨਾਲੋਂ ਥੋੜ੍ਹੀ ਜ਼ਿਆਦਾ ਵਧੀਆ। ਦੋਨਾਂ ਵਰਾਇਟੀਆਂ ਦੇ ਜੇਕਰ ਆਪਾਂ ਐਵਰੇਜ ਝਾੜ ਦੀ ਗੱਲ ਕਰੀਏ ਤਾਂ ਦੋਨਾਂ ਵਰਾਇਟੀਆਂ ਦਾ ਜਿਹੜਾ ਐਵਰੇਜ ਝਾੜ ਆ ਉਹ 32 ਤੋਂ 33 ਕੁਇੰਟਲ ਦਾ ਏ। PR-127 ਝੋਨੇ ਦੇ ਵਿੱਚ ਪਾਲਣ ਪੋਸ਼ਣ ਦੇ ਵਿੱਚ ਜਿਹੜੀਆਂ ਆਪਾਂ ਖਾਦਾਂ ਜਿਹੜੀਆਂ ਵਰਤੀਆਂ ਸੀਗੀਆਂ ਉਹ ਸੀਗੀਆਂ ਜੀ, 3 ਥੈਲੇ ਆਪਾਂ ਯੂਰੀਏ ਦੇ ਪਾਏ ਸੀਗੇ, ਇੱਕ ਥੈਲਾ ਪੋਟਾਸ਼ ਦਾ ਪਾਇਆ ਸੀਗਾ, ਅਤੇ ਇਸ ਤੋਂ ਇਲਾਵਾ NPK ਦੀਆਂ ਸਪਰੇਹਾਂ ਕੀਤੀਆਂ ਸੀਗੀਆਂ 0-52-34 ਅਤੇ 13-0-45 ਦੀ, ਅਤੇ ਇਸ ਤੋਂ ਇਲਾਵਾ ਆਪਾਂ ਜਿਹੜੀਆਂ ਨੇ ਸਪਰੇਹਾਂ ਕੀਤੀਆਂ ਸੀਗੀਆਂ। ਕੋਈ ਵੀ ਸਪਰੇਅ ਇਸ ਝੋਨੇ ਦੇ ਵਿੱਚ ਆਪਾਂ ਨੇ ਮਿਕਸ ਕਰਕੇ ਨਹੀਂ ਕੀਤੀ, ਸਾਰੀਆਂ ਅਲੱਗ-ਅਲੱਗ ਸਾਲਟ ਜਿਹੜੇ ਅਲੱਗ-ਅਲੱਗ ਟਾਈਮ ਦੇ ਉੱਤੇ ਕੀਤੇ ਸੀਗੇ। ਜਦੋਂ ਝੋਨੇ ਦਾ ਨਸਾਰਾ ਸ਼ੁਰੂ ਹੋਇਆ ਸੀਗਾ ਤਾਂ ਉਸ ਸਮੇਂ ਜਿਹੜੀ ਇਹਦੇ ਵਿੱਚ ਜਿਹੜੀ ਫੰਗਸ ਦੀ ਸਪਰੇਅ ਕੀਤੀ ਸੀਗੀ, ਅਤੇ ਕੁਝ ਦਿਨ ਬਾਅਦ ਆਪਾਂ ਜਿਹੜੀ ਸੁੰਡੀ ਦੀ ਸਪਰੇਅ ਕੀਤੀ ਸੀਗੀ।
ਜਦੋਂ ਝੋਨਾ ਨਿਸਰ ਕੇ ਪੂਰਾ ਦਾਣਾ ਜਿਹੜਾ ਇਹ ਗੱਦਰ ਹੋ ਚੁੱਕਿਆ ਸੀਗਾ, ਉਸ ਤੋਂ ਬਾਅਦ ਫਿਰ ਆਪਾਂ ਜਿਹੜੀ ਹੈ ਉਹ ਫੰਗਸ ਦੀ ਸਪਰੇਅ ਕੀਤੀ ਸੀਗੀ ਅਤੇ ਇਸ ਤੋਂ ਕੁਝ ਦਿਨ ਬਾਅਦ ਜਿਹੜੀ ਆਪਾਂ ਲਾਸਟ ਦੇ ਵਿੱਚ ਜਿਹੜੀ ਹੈ ਉਹ ਤੇਲੇ ਵਾਲੀ ਸਪਰੇਅ ਕੀਤੀ ਸੀਗੀ। ਇਸ ਝੋਨੇ 'ਤੇ ਆਪਾਂ ਬਹੁਤ ਘੱਟ ਖਰਚਾ ਕਰਕੇ ਜਿਹੜਾ ਬਹੁਤ ਵਧੀਆ ਜਿਹੜਾ ਝਾੜ ਉਹ ਲਿਆ ਏ। ਆਪਾਂ ਦੋ ਜਿਹੜੀਆਂ ਫੰਗਸ ਦੀਆਂ ਸਪਰੇਹਾਂ ਕੀਤੀਆਂ ਸੀਗੀਆਂ ਜੀ ਇਸ ਝੋਨੇ ਦੇ ਉੱਤੇ, ਇੱਕ ਜਿਹੜੀ ਸਪਰੇਅ ਕੀਤੀ ਸੀਗੀ ਸੁੰਡੀ ਦੀ ਅਤੇ ਲਾਸਟ ਦੇ ਵਿੱਚ ਆਪਾਂ ਜਿਹੜੀ ਸਪਰੇਅ ਕੀਤੀ ਸੀਗੀ ਉਹ ਕੀਤੀ ਸੀਗੀ ਜਿਹੜੀ ਤੇਲੇ ਵਾਲੀ। ਜੇਕਰ ਕੋਈ ਹੋਰ ਕਿਸਾਨ ਹੁੰਦਾ ਤਾਂ ਉਹ ਜਿਹੜਾ ਸਾਰੀਆਂ ਸਪਰੇਹਾਂ ਜਿਹੜੀਆਂ ਮਿਕਸ ਕਰਕੇ ਕਰਦੇ ਤਾਂ ਜਿਹੜਾ ਸਪਰੇਹਾਂ ਦਾ ਖਰਚਾ ਉਹ ਵੱਧ ਜਾਂਦਾ, ਕਿਉਂਕਿ 2 ਤੋਂ 3 ਵਾਰ ਜਿਹੜੀ ਸਪਰੇਅ ਕਰਨੀ ਪੈਂਦੀ ਝੋਨੇ 'ਤੇ, ਅਤੇ ਆਪਾਂ ਜਿਹੜੇ ਸਾਰੇ ਸਾਲਟ ਮਿਲਾ ਕੇ ਜਿਹੜੇ ਸਪਰੇਅ ਕਰਦੇ ਹਾਂ, ਉਸ ਦੇ ਨਾਲ ਜਿਹੜਾ ਆਪਣਾ ਖਰਚਾ ਵੀ ਵੱਧਦਾ, ਉਲਟਾ ਜਿਹੜਾ ਇਹ ਅਸਰ ਵੀ ਬਹੁਤ ਘੱਟ ਹੁੰਦਾ। ਇਸ ਕਰਕੇ ਜਿਹੜੀਆਂ ਵੀ ਆਪਾਂ ਸਪਰੇਹਾਂ ਕੀਤੀਆਂ ਸੀਗੀਆਂ ਇਸ ਝੋਨੇ 'ਤੇ, ਉਹ ਸਾਰੀਆਂ ਅਲੱਗ-ਅਲੱਗ ਸਾਲਟਾਂ ਦੀਆਂ ਕੀਤੀਆਂ ਸੀਗੀਆਂ ਅਤੇ ਇਸ ਕਰਕੇ ਆਪਣਾ ਖਰਚਾ ਵੀ ਬਹੁਤ ਘੱਟ ਹੋਇਆ ਸੀਗਾ ਇਸ ਝੋਨੇ 'ਤੇ। PR-128 ਝੋਨੇ ਦੇ ਪਾਲਣ ਪੋਸ਼ਣ 'ਤੇ ਵੀ ਬਹੁਤ ਘੱਟ ਖਰਚਾ ਆਉਂਦਾ ਏ, ਪਰ ਉਸਦੇ ਵਿੱਚ ਜਿਹੜੀ ਆਪਾਂ ਤੁਹਾਨੂੰ ਸਮੱਸਿਆ ਦੱਸੀ ਹੈ, ਅਸੀਂ ਜਿੰਨੀ ਵਾਰ ਵੀ PR-128 ਝੋਨਾ ਲਗਾਇਆ ਉਸਦੇ ਵਿੱਚ ਜਿਹੜੀ ਡਿੱਗਣ ਦੀ ਸਮੱਸਿਆ ਆਉਂਦੀ ਹੈ। ਇਸ ਕਰਕੇ ਮੈਂ ਤੁਹਾਨੂੰ ਇਹੀ ਸਲਾਹ ਦੇਵਾਂਗਾ ਕਿ ਜੇਕਰ ਤੁਸੀਂ ਲਗਾਉਣਾ ਹੈ ਤਾਂ ਥੋੜ੍ਹੇ ਰਕਬੇ ਦੇ ਵਿੱਚ 128 ਝੋਨਾ ਲਗਾ ਕੇ ਦੇਖ ਸਕਦੇ ਹੋ, ਪਰ 127 ਜਿਹੜਾ ਝੋਨਾ ਹੈ ਉਹ ਕਾਫੀ ਵਧੀਆ, ਅਸੀਂ 2 ਤੋਂ 3 ਸਾਲ ਹੋ ਚੁੱਕੇ ਨੇ ਇਹ ਝੋਨਾ ਵੀ ਲਗਾਤਾਰ ਲਗਾਉਂਦੇ ਆ ਰਹੇ ਹਾਂ ਅਤੇ ਇਹਦਾ ਝਾੜ ਵੀ ਬਹੁਤ ਵਧੀਆ ਅਤੇ ਡਿੱਗਣ ਦੀ ਸਮੱਸਿਆ ਵੀ ਬਹੁਤ ਘੱਟ ਆਉਂਦੀ ਹੈ। PR-127 ਝੋਨੇ ਦੇ ਜਿਹੜੇ ਦਾਣੇ ਨੇ ਉਹ ਮੋਟੇ ਅਤੇ ਚਮਕਦਾਰ ਹੁੰਦੇ ਨੇ ਅਤੇ ਵਜ਼ਨ ਵੀ ਕਾਫੀ ਦਿੰਦੇ ਨੇ। ਆਹ ਤੁਸੀਂ ਟਰਾਲੀ ਦੇ ਵਿੱਚ ਪਿਆ ਹੋਇਆ ਦੇਖ ਸਕਦੇ ਹੋ ਕਿ ਇਹਦਾ ਜਿਹੜਾ ਰੰਗ ਹੈ ਉਹ ਬਹੁਤ ਹੀ ਵਧੀਆ ਗੂੜ੍ਹਾ ਅਤੇ ਪੀਲਾ ਹੈ। ਇਹਨਾਂ ਦੋਨਾਂ ਵਰਾਇਟੀਆਂ ਦੇ ਵਿੱਚੋਂ ਜਿਹੜੀ ਵੀ ਤੁਸੀਂ ਵਰਾਇਟੀ ਲਗਾਉਣਾ ਚਾਹੁੰਦੇ ਹੋ, ਉਸਦਾ ਜਿਹੜਾ ਬੀਜ ਹੈ ਉਹ ਕਿਸੇ ਭਰੋਸੇਯੋਗ ਅਦਾਰੇ ਤੋਂ ਖਰੀਦੋ। ਜਾਂ ਤਾਂ ਤੁਸੀਂ PAU Ludhiana ਨਾਲ ਸੰਪਰਕ ਕਰਕੇ ਬੀਜ ਖਰੀਦ ਸਕਦੇ ਹੋ, ਜਾਂ ਫਿਰ ਤੁਸੀਂ ਜਿਹੜਾ ਤੁਹਾਨੂੰ ਤੁਹਾਡੇ ਜ਼ਿਲ੍ਹੇ ਦਾ ਕ੍ਰਿਸ਼ੀ ਵਿਗਿਆਨ ਕੇਂਦਰ ਹੈ ਉਸ ਦੇ ਨਾਲ ਸੰਪਰਕ ਕਰਕੇ ਉਹਨਾਂ ਤੋਂ ਇਹਨਾਂ ਦੋਨਾਂ ਵਰਾਇਟੀਆਂ ਦੇ ਵਿੱਚੋਂ ਕਿਸੇ ਇੱਕ ਦਾ ਜਿਹੜਾ ਬੀਜ ਆ ਉਹ ਲੈ ਸਕਦੇ ਹੋ, ਜਾਂ ਫਿਰ ਕਿਸੇ ਵਧੀਆ ਜਿਹੜੀ ਪ੍ਰਾਈਵੇਟ ਦੁਕਾਨ ਤੋਂ ਤੁਸੀਂ ਇਸ ਝੋਨੇ ਦਾ ਬੀਜ ਖਰੀਦ ਕੇ ਅਤੇ ਜਿਹੜੀ ਇਸ ਝੋਨੇ ਤੋਂ ਜਿਹੜੀ ਪਨੀਰੀ ਤੁਸੀਂ ਤਿਆਰ ਕਰਨੀ ਹੈ, ਉਹ ਕਦੇ ਵੀ ਪੱਕੜ ਜਿਹੜੀ ਝੋਨੇ ਦੀ ਪਨੀਰੀ ਤੁਸੀਂ ਆਪਣੇ ਖੇਤ ਦੇ ਵਿੱਚ ਨਹੀਂ ਲਗਾਉਣੀ। ਪਨੀਰੀ ਜਿਹੜੀ ਆ ਉਹ ਹਮੇਸ਼ਾ ਕੋਸ਼ਿਸ਼ ਕਰਿਓ 25 ਤੋਂ 28 ਦਿਨ ਦੀ ਆਪਣੇ ਖੇਤ ਦੇ ਵਿੱਚ ਜਿਹੜੀ ਪਨੀਰੀ ਲਗਾਉਣ ਦੀ ਤੁਸੀਂ ਕੋਸ਼ਿਸ਼ ਕਰਿਓ। ਇਸ ਦੇ ਨਾਲ ਜਿਹੜਾ ਇਹ ਝੋਨੇ ਦਾ ਜਿਹੜਾ ਝਾੜ ਵੀ ਉਹ ਕਾਫੀ ਵੱਧਦਾ ਹੈ। PR-127 variety ਅਸੀਂ ਪਿਛਲੀ ਵਾਰ 3.75 ਏਕੜ ਲਗਾਈ ਸੀਗੀ, ਜਿਹੜੀ 3.75 ਏਕੜ ਦੇ ਵਿੱਚੋਂ ਇਹਦਾ ਜਿਹੜਾ ਨਿਕਾਲ ਸੀਗਾ ਉਹ ਰਿਹਾ ਸੀਗਾ 130 ਕੁਆਂਟਲ ਅਤੇ ਕਿੱਲੇ ਦਾ ਜਿਹੜਾ ਝਾੜ ਰਿਹਾ ਸੀਗਾ ਉਹ ਰਿਹਾ ਸੀਗਾ 34 ਕੁਆਂਟਲ 66 ਕਿੱਲੋ ਅਤੇ ਜਿਹੜਾ ਝਾੜ ਆ ਉਹ ਕਾਫੀ ਵਧੀਆ ਰਿਹਾ ਸੀਗਾ ਇਸ ਵਰਾਇਟੀ ਦਾ। ਇਸ ਲਈ ਤੁਸੀਂ ਇਹ ਵਰਾਇਟੀ ਵੀ ਲਗਾ ਸਕਦੇ ਹੋ। ਉਮੀਦ ਹੈ ਜੀ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਅਤੇ ਜੇਕਰ ਤੁਹਾਡਾ ਕੋਈ ਸਵਾਲ ਹੋਵੇ ਉਹ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਪੁੱਛ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।